ਹੁਣ ਇਸ ਟਾਈਮ ਤੇ ਜਿਹੜੇ ਹਾਲਾਤ ਤੁਸੀਂ ਦੇਖ ਰਹੇ ਹੋ ਤੇ ਸਾਡੇ ਜਿਹੜੇ ਹਲਕਾ ਵਿਧਾਇਕ ਐਮਐਲਏ ਸਾਹਿਬ ਰਣਬੀਰ ਸਿੰਘ ਜੀ ਭੁੱਲਰ ਪਹੁੰਚੇ ਨੇ, ਨਾਲ ਆਪਣੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚੇ ਹੈ। ਸੋ ਜਿਹੜੀ ਅਗਨ ਅ, ਜਾ ਰਹੇ ਹੈ, ਅਗਨ ਬੋਟ ਜਾ ਰਹੇ ਹੈ ਪਿੰਡਾਂ ਦੇ ਵਿੱਚ, ਜਿੱਥੇ ਕਿਸੇ ਚੀਜ਼ ਦੀ ਕੋਈ ਜ਼ਰੂਰਤ ਹੈ ਉਹ ਸਮੱਗਰੀ ਲੈ ਕੇ, ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਹੈ। ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ।
ਹੁਣ ਕਹੇਗੇ ਨਾ ਕਿ ਛੱਤਾਂ ਛੱਤਾਂ ਦੇ ਲੋਕ ਬੈਠੇ ਨੇ, ਉਹ ਛੱਤਾਂ ਵਿੱਚ ਚੋਈ ਜਾਂਦੀਆਂ।
ਕਰ ਲਓ, ਕਰ ਲਓ, ਕਰ ਲਓ, ਕਰ ਲਓ। ਓਕੇ, ਠੀਕ।
ਟੋਟਲੀ ਖਰਾਬ ਹੋ ਗਿਆ ਜੀ।
ਉਹ ਤਾਂ ਹੋ ਜਾਣੀ ਸਾਰੀ।
ਕੱਲ ਫਾਲਟ ਮਾੜਾ ਮੋਟਾ ਅੱਗੇ ਤੇ ਰਾਤ ਲਾਈਟ ਚੱਲ ਜਾਂਦੀ, ਕੱਲ ਕੋਈ ਫਾਲਟ ਫੂਲਟ ਪੈ ਗਿਆ ਤੇ ਬੰਦ ਹੀ ਹੋ ਗਿਆ।
ਸੋ ਨਗਰ ਦੇ ਨਾਲ ਜਿਹੜੇ ਇੱਥੇ ਹੜ੍ਹ ਪੀੜਤ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਸਰਦਾਰ ਰਣਵੀਰ ਸਿੰਘ ਜੀ ਭੁੱਲਰ, ਇਹਨਾਂ ਤੋਂ ਲੈਂਦੇ ਆ ਜਾਣਕਾਰੀ। ਹਾਂਜੀ ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਅੱਜ ਦੀ ਜਿਹੜੀ ਸਥਿਤੀ, ਇਹਦੇ ਬਾਰੇ ਕੀ ਜਾਣਕਾਰੀ ਤੁਹਾਡੇ
ਸਥਿਤੀ ਪਿਛਲੇ ਕਈ ਦਿਨਾਂ ਤੋਂ ਜਿਉਂ ਦੀ ਤਿਉਂ ਬਣੀ ਹੈ ਜੀ, ਨਾ ਤਾਂ ਪਾਣੀ ਘਟਿਆ ਨਾ ਵਧਿਆ। ਤੇ ਪ੍ਰੈਜ਼ੈਂਟਲੀ ਜਿਹੜੇ ਸਾਡੇ, ਕਿਉਂਕਿ ਸਾਰੇ ਪਿੰਡਾਂ ਪਿੰਡ ਜਿਹੜੇ ਆ ਉਹ ਹਵੇਲੀਆਂ ਆ ਜਾਂ ਖੇਤਾਂ 'ਚ ਕਹਿ ਦਿਓ ਫਾਰਮ ਹਾਊਸ ਟਾਈਪ ਲੋਕਾਂ ਦੇ ਘਰ ਆ, ਤਾਂ ਜਿਹੜੀ ਰਾਹਤ ਸਮੱਗਰੀ ਆ ਉਹ ਸਾਡੇ ਸਰਪੰਚ, ਸਾਡੀਆਂ ਪੰਚਾਇਤਾਂ ਬੜਾ ਉਦਮ ਕਰਕੇ, ਸਾਰੇ ਬੜੀ ਮਿਹਨਤ ਕਰਕੇ, ਸਾਡੀ ਐਨਡੀਆਰਐਫ ਦੀਆਂ ਟੀਮਾਂ, ਸਾਡੀ ਆਰਮੀ ਦੀਆਂ ਟੀਮਾਂ ਜਿਹੜੀਆਂ ਆ ਉਹ ਘਰ ਘਰ ਪਹੁੰਚਾ ਰਹੀਆਂ।
ਕੋਲ? ਜੀ। ਜੀ।
ਸੋ ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚ ਰਹੀ ਹੈ, ਦਵਾਈਆਂ ਪਹੁੰਚ ਰਹੀਆਂ, ਡਾਕਟਰ ਪਹੁੰਚ ਰਹੇ ਆ, ਪਰ ਇਹ ਹੁਣ ਕੁਦਰਤ ਦੀ ਮਾਰ ਆ, ਇਹਦੇ ਅੱਗੇ ਕੁਛ ਕੀਤਾ ਨਹੀਂ ਜਾ ਸਕਦਾ।
ਇੱਕ ਸਰ ਇੱਥੇ ਮੰਗ ਕਰ ਰਹੇ ਸੀਗੇ ਆਪਣੇ ਜਿਹੜੇ ਲੋਕ ਲੋਕਲ ਹੈਗੇ ਆ, ਇਹਨਾਂ ਦੇ ਜਿਹੜੇ ਪਸ਼ੂ ਹੈ, ਇਹਨਾਂ ਦੇ ਵਿੱਚ ਕਾਫੀ ਜਿਹੜੀ ਬਿਮਾਰੀ ਜਿਹੜੀ ਹੈ ਪੈਰ ਜਿਹੜੇ ਪਾਣੀ ਦੇ ਵਿੱਚ ਰਹਿਣ ਕਰਕੇ ਫੈਲੀ ਹੋਈ ਹੈ, ਉਹਦੇ ਬਾਰੇ ਤੁਹਾਡੀ ਕੋਈ ਜਾਣਕਾਰੀ?
ਉਹ ਪਸ਼ੂ ਵਿਭਾਗ ਵੱਲੋਂ ਸਾਰੇ ਡਾਕਟਰ ਤੈਨਾਤ ਨੇ ਜੀ, ਘਰ ਘਰ ਜਾ ਕੇ ਇੰਜੈਕਸ਼ਨ ਲਾ ਰਹੇ ਆ, ਦਵਾਈਆਂ ਦੇ ਰਹੇ ਆ। ਜੋ ਬੈਸਟ ਆ ਉਹ ਸਾਡੇ ਐਨੀਮਲ ਹਸਬੈਂਡਰੀ ਵਾਲੇ ਕਰ ਰਹੇ ਆ ਜੀ।
ਠੀਕ ਹੈ ਜੀ, ਹੋਰ ਕੁਝ?
ਪ੍ਰਸ਼ਾਸਨ ਵੱਲੋਂ ਇੱਥੇ ਤਹਿਸੀਲਦਾਰ ਸਾਹਿਬ ਖੁਦ ਤੈਨਾਤ ਨੇ, ਉਹਨਾਂ ਦੇ ਨਾਲ ਸੈਕਟਰੀ, ਪਟਵਾਰੀ, ਪੂਰਾ ਅਮਲਾ ਫੈਲਾ ਨਾਲ ਆ, ਪੰਚਾਇਤ ਵਿਭਾਗ ਦੇ ਬੰਦੇ ਨਾਲ ਆ।
ਜੀ।
ਸੋ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਔਰ ਸਾਡੇ ਜਿਹੜੇ ਸਰਪੰਚ ਸਾਹਿਬਾਨ ਆ ਬੜੀ ਪਾਰਦਰਸ਼ਤਾ ਦੇ ਨਾਲ ਇਹ ਸਾਰੇ ਕੰਮ ਕਰ ਰਹੇ ਨੇ।
ਬਾਕੀ ਬਾਈ ਜੀ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਦੱਸ ਸਕਦਾ, ਕੋਈ ਸਾਹਮਣੇ ਕੋਈ ਫੋਨ ਲਾ ਸਕਦਾ ਇੱਥੇ।
ਔਰ ਹਾਂ, ਜੇ ਕਿਸੇ ਨੂੰ ਕੋਈ ਦਿੱਕਤ ਆ ਤਾਂ ਹੁਣ ਅਸੀਂ ਬੈਠੇ ਹਾਂ, ਖੜ੍ਹੇ ਹਾਂ, ਸਾਡੇ ਸਾਰੇ ਸਰਪੰਚ ਸਾਹਿਬਾਨ, ਸਾਡੇ ਜਸਵੀਰ ਸਿੰਘ ਫੌਜੀ ਸਾਹਿਬ, ਸਾਰੇ ਜਿੰਨੇ ਵੀ ਸਮਾਜ ਸੇਵੀ ਪਿੰਡ ਦੇ ਆ, ਸਾਰੇ ਇਕਜੁੱਟ ਹੋ ਕੇ ਤੇ ਸੇਵਾ ਕਰ ਰਹੇ
ਤਹਿਸੀਲ ਸਾਹਿਬ ਸਾਹਿਬ ਦਾ ਵੀ ਨੰਬਰ ਦਿੱਤਾ ਹੋਇਆ। ਬਾਕੀ ਇਹ ਤਰਪਾਲਾਂ ਤਰਪੂਲਾਂ ਜਿਹੜੀ ਮੰਗ ਉਹ ਵੀ ਦਸਾਂ ਵੀਹਾਂ ਮਿੰਟਾਂ ਤੱਕ ਉਹ ਪਹੁੰਚਾਉਣੇ ਆ ਜੀ, ਜਿਹੜੇ ਰਹਿ ਵੀ ਗਏ ਘਰ।
ਤਰਪਾਲਾਂ ਆ ਗਈਆਂ ਜੀ, ਆਉਣੀਆਂ ਜੀ?
ਆ।
ਆਈਆਂ ਜੀ, ਆਈਆਂ ਤਰਪਾਲਾਂ ਆਈਆਂ।
ਗਈ, ਸਾਰਾ ਸਮਾਨ ਵਾਧੂ ਪਿਆ ਜੀ।
ਠੀਕ ਹੈ ਜੀ।
ਤਰਪਾਲਾਂ ਪਿੰਡ ਵਾਈਜ਼ ਦਿੱਤੀਆਂ। ਹੁਣ ਇਹ ਸਾਡੇ ਕੋਲ ਨਾ ਸਮਾਨ ਆਉਣ ਦੀ ਕਮੀ ਨਹੀਂ ਕਿ ਸਮਾਨ ਤੇ ਸਰਕਾਰ ਵੱਲੋਂ ਬਹੁਤ ਆ ਰਿਹਾ ਔਰ ਸਾਡੀ ਸੇਵਾ ਜਿਹੜੀ ਸੰਸਥਾਵਾਂ ਕਰ ਰਹੀਆਂ ਬਹੁਤ ਆ ਰਿਹਾ, ਪਰ ਮਾਰ ਕੁਦਰਤ ਦੀ ਕਿ ਮੰਨ ਲਓ ਇੱਥੋਂ ਇੱਕ ਕੁਇੰਟਲ ਜਾਂ ਦੋ ਕੁਇੰਟਲ ਅਸੀਂ ਪੱਠੇ ਖੜ ਸਕਦੇ ਆ, ਉਸ ਤੋਂ ਬਾਅਦ ਇੱਥੋਂ ਛੇ ਕਿਲੋਮੀਟਰ ਤੱਕ ਦਰਿਆ ਵਾ ਤੇ ਛੇ ਕਿਲੋਮੀਟਰ ਤੱਕ ਹੀ ਘਰ ਵਸੇ ਆ।
ਚੀਜ਼ ਖੜ ਸਕਦੇ ਆ ਜੀ, ਉਹ ਤੋਂ ਵੱਧ
ਹਰ ਘਰ ਤੱਕ ਇਹ ਮਜਬੂਰੀ ਆ ਵੀ ਕਿਸੇ ਵੀ ਹਿਸਾਬ ਨਾਲ ਉਹ ਪਹੁੰਚਾ ਨਹੀਂ ਸਕਦੇ।
ਪਹੁੰਚਾਉਣ ਦਾ ਥੋੜਾ ਜਿਹਾ ਜਿਵੇਂ ਵੀ ਭਾਵੇਂ ਜਿੰਨੇ ਮਰਜ਼ੀ ਅਗਨ ਬੋਰਡ ਲੱਗੇ, ਦੋ ਦੋ ਗੱਠਾਂ ਰੱਖਦੇ ਉਹ ਤਗੜੇ ਹੋ ਕੇ ਦੋਵਾਂ ਘਰਾਂ ਨੂੰ ਹੀ ਪਹੁੰਚਦੀਆਂ ਜੀ।
ਉਸ ਜਿਹੜੀ ਹਲਕੇ ਸਮਾਨ ਉਹ ਸਾਰਾ ਪਹੁੰਚਾ ਰਹੇ ਆ। ਤੇ ਦੋ ਦੋ ਗੱਠਾਂ ਮੰਨ ਲਓ ਅਚਾਰ ਦੀਆਂ ਰੱਖਾਂਗੇ ਦੋ ਕੁਇੰਟਲ ਦੀਆਂ, ਤੇ ਉਹ ਸਿਰਫ ਦੋ ਘਰ ਹੀ ਜਾਣਗੇ।
ਉਹ ਦੋ ਤਿੰਨ ਕੁਇੰਟਲ ਦੀਆਂ ਜੀ।
ਤੇ ਘਰ ਇੱਥੇ ਸੈਂਕੜੇ ਆ, ਤੇ ਉਹ ਤੇ ਹੁਣ ਜਦੋਂ ਪਾਣੀ ਜਿਵੇਂ ਜਿਵੇਂ ਘਟਦਾ ਵਾ ਤੇ ਉਹ ਪਹੁੰਚਾਇਆ ਜਾਊ।
ਉਸ ਹਿਸਾਬ ਨਾਲ ਜੀ ਪਹੁੰਚ
ਇਹਨਾਂ ਅੱਗੋਂ ਸਾਰੇ ਪਿੰਡਾਂ ਦੀ ਇਹ ਵੀ ਇਹ ਡਿਮਾਂਡ ਆਈ ਆ ਵੀ ਜਿੰਨਾ ਚਿਰ ਸਾਡਾ ਪਾਣੀ ਨਹੀਂ ਘਟਦਾ ਉਹਨਾਂ ਚਿਰ ਰੁਕ ਜਾਓ, ਜਦੋਂ ਸ- ਪਾਣੀ ਘਟ ਜਾਏਗਾ ਤੇ ਡਾਇਰੈਕਟਲੀ ਸਾਡੇ ਤੱਕ ਜੋ ਵੀ ਰਾਸ਼ਨ ਆਉਂਦਾ, ਸਮਾਨ ਆਉਂਦਾ, ਸਾਡੇ ਤੱਕ ਪਹੁੰਚਾਓ।
ਉਹਨਾਂ ਚਿਰ ਸਾਨੂੰ ਵੀ ਟਰਾਲੀਆਂ ਸਿੱਧੀਆਂ ਹੀ ਸਾਡੇ ਘਰੇ ਪਹੁੰਚਣ ਜੀ, ਵੀ ਇੱਕ ਇੱਕ ਗੱਠ ਜਿਵੇਂ ਜੋ ਵੀ।
ਹਾਂਜੀ, ਹੁਣ ਜਿਵੇਂ ਇੱਥੇ ਉਤਰੇਗਾ ਤੇ ਇੱਥੋਂ ਹੀ ਕਿਨ- ਬੰਡਾਲੇ ਤੱਕ ਮੰਨ ਲਓ ਸੱਤ ਅੱਠ ਸੱਤ ਅੱਠ ਕਿਲੋਮੀਟਰ ਦਾ ਏਰੀਆ, ਤੇ ਉੱਥੋਂ ਤੱਕ ਅਸੀਂ ਪਹੁੰਚਾ ਵੀ ਨਹੀਂ ਸਕਦੇ। ਤੇ ਬਾਕੀ ਜਿਹੜੀਆਂ ਹਲਕੀਆਂ ਚੀਜ਼ਾਂ ਹੁੰਦੀਆਂ ਸਾਰੀਆਂ ਪਹੁੰਚਾਈਆਂ ਜਾ ਰਹੀਆਂ। ਡਾਕਟਰਾਂ ਦੀਆਂ ਟੀਮਾਂ ਬੋਟ ਤੇ ਵੀ ਜਾਂਦੀਆਂ, ਪਿੰਡਾਂ ਦੇ ਵਿੱਚ ਘੁੰਮ ਕੇ ਵੀ ਆਉਂਦੀਆਂ ਤੇ ਸਾਰੀ ਸੇਵਾ ਨਿਭਾਈ ਜਾ ਰਹੀ ਹੈ।
ਕੱਲ ਵੀ ਗਏ ਡਾਕਟਰਾਂ ਦੀ ਟੀਮ ਤੇ ਗਈ ਅੱਜ ਕੱਲ੍ਹ।
ਸਰਕਾਰ ਵੀ ਸਾਥ ਦੇ ਰਹੀ ਹੈ ਤੇ ਸੰਸਥਾਵਾਂ ਸਾਨੂੰ ਵੀ ਉਹ ਉਹ ਵੀ ਸਾਥ ਦੇ ਰਹੀਆਂ।
ਠੀਕ ਹੈ।